ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆਂ ਵੀ ਆਪਾਂ ਜਿਹੜੇ ਸੂਟ ਦੇ ਚਾਕ ਹੁੰਦੇ ਉਹ ਕਿਸ ਤਰ੍ਹਾਂ ਫੋਲਡ ਕਰਨੇ ਆ ਪੱਕੇ ਤਰੀਕੇ ਨਾਲ, ਬੈਸਟ ਤਰੀਕੇ ਨਾਲ। ਵੀ ਜਿਹੜੀ ਆਪਣੀ ਸਾਈਡ ਸਿਲਾਈ ਹੁੰਦੀ ਹੈ, ਇੱਥੋਂ ਹਿੱਪ ਕੋਲੋਂ ਆਪਣੀ ਸਾਈਡ ਸਿਲਾਈ ਕਾਟਨ ਦੇ ਸੂਟਾਂ ਦੀ ਕਾਟਨ ਦੇ ਸੂਟਾਂ ਦੀ ਸਾਈ ਸਾਈਡ ਸਿਲਾਈ ਆਪਣੀ ਉੱਧੜ ਜਾਂਦੀ ਹੈ ਜਾਂ ਫਟ ਜਾਂਦੀ ਹੈ ਇੱਥੋਂ ਆਪਣੇ ਕੱਪੜੇ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਵੀ ਸਿਲਾਈ ਲਾਉਣੀ ਆ ਵੀ ਜਿਹੜੇ ਆਪਣੇ ਇਹ ਚਾਕ ਆਗੇ ਉਹ ਬਿਲਕੁਲ ਪੱਕੇ ਰਹਿਣ, ਤੇ ਸਾਈਡ ਸਿਲਾਈ ਆਪਾਂ ਕਿਸ ਤਰ੍ਹਾਂ ਲਾਉਣੀ ਆ, ਵੀਡੀਓ ਨਾਲ ਬਣੇ ਰਹੋ ਜੀ। ਹੁਣ ਆਪਾਂ ਜਿਹੜੀ ਆਪਣੀ ਉੱਪਰ ਵਾਲੀ ਸਿਲਾਈ ਆ ਫਿਟਿੰਗ ਵਾਲੀ, ਉੱਪਰ ਵਾਲੀ ਸਿਲਾਈ ਆਪਾਂ ਫਿਟਿੰਗ ਵਾਲੀ ਲਾ ਲਈ ਇੱਥੋਂ ਤੱਕ, ਹਿੱਪ ਤੱਕ। ਇਹ ਲਗਾ ਕੇ ਆਪਾਂ ਤੇ ਹੁਣ ਆਪਾਂ ਇਹਨੂੰ ਚਾਕਾਂ ਨੂੰ ਪੱਕੇ ਕਰਾਂਗੇ, ਤੇ ਉਹਦੇ ਵਾਸਤੇ ਆਪਾਂ ਦੋ ਪੱਟੀਆਂ ਬਣਾ ਲੈਣੀਆਂ ਇਸ ਤਰੀਕੇ ਦੀਆਂ। ਦੋ ਕੱਪੜਾ ਲੈ ਕੇ ਦੋ ਆਪਾਂ ਪੱਟੀਆਂ ਬਣਾ ਲੈਣੀਆਂ। ਇਹਨਾਂ ਨੂੰ ਆਪਾਂ ਸਿਲਾਈ ਕਰਨਾ ਇਸ ਤਰੀਕੇ ਦੀਆਂ। ਦੋ ਪੱਟੀਆਂ ਬਣਾ ਲੈਣੀਆਂ ਆਪਾਂ ਇੱਕੋ ਜਿਹੀਆਂ। ਆਹ ਦੋ ਇੱਕੋ ਜਿਹੀਆਂ ਆਪਾਂ ਪੱਟੀਆਂ ਬਣਾ ਲੈਣੀਆਂ। ਇਹਨੂੰ ਆਪਾਂ ਚਾਕ ਦੇ ਇਸ ਤਰੀਕੇ ਨਾਲ ਰੱਖਾਂਗੇ। ਇੱਥੋਂ ਆਪਾਂ ਕਰਾਂਗੇ ਸੂਟ ਨੂੰ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਸਿਲਾਈ ਲਾਵਾਂਗੇ ਇੱਥੇ। ਜਿਹੜੀ ਆਪਣੀ ਸਿਲਾਈ ਹੋਊਗੀ ਬਿਲਕੁਲ ਪੱਕੀ ਲੱਗੂਗੀ, ਫਿਰ ਕਿਤੋਂ ਵੀ ਆਪਣਾ ਕੱਪੜਾ ਫਟਣਾ ਨਹੀਂ ਹੈਗਾ। ਇੱਥੇ ਸੈਂਟਰ 'ਚ ਆ ਕੇ ਆਪਾਂ ਇੱਥੋਂ ਆਪਾਂ ਇੱਧਰਲੇ ਪਾਸੇ ਨੂੰ ਲੈ ਆਉਣੀ ਆ ਮਸ਼ੀਨ। ਇੱਥੋਂ ਆਪਾਂ ਇੱਧਰਲੀ ਸਾਈਡ ਲੈ ਆਵਾਂਗੇ ਹੁਣ ਸਿਲਾਈ ਨੂੰ। ਇੱਥੋਂ ਆਪਾਂ ਇੱਧਰਲੀ ਸਾਈਡ ਰੱਖਾਂਗੇ। ਇੱਥੋਂ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਉਣੀ ਆ।
ਆਹ ਦੇਖੋ ਜੀ, ਆਪਾਂ ਸਿਲਾਈ ਲਾ ਲਈ ਤੇ ਇੱਥੋਂ ਆਪਣਾ ਕਿਤੋਂ ਵੀ ਜਿਹੜੀ ਸਿਲਾਈ ਹੈ ਬਿਲਕੁਲ ਪੱਕੀ ਲੱਗੀ ਆ ਦੇਖੋ। ਤੇ ਹੁਣ ਆਪਣਾ ਜਿਹੜਾ ਇੱਥੋਂ ਆ ਜਮਾਂ ਵੀ ਆਪ ਕੱਪੜਾ ਆਪਣਾ ਫਟਣਾ ਨਹੀਂ ਹੈਗਾ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ ਦੋਨੇ ਸਾਈਡਾਂ ਤੋਂ। ਹੁਣ ਆਪਾਂ ਦੂਸਰੇ ਪਾਸੇ ਤੁਹਾਨੂੰ ਲਾ ਕੇ ਦਿਖਾਉਂਦੇ। ਹਾਂਜੀ, ਹੁਣ ਆਪਾਂ ਦੂਜੇ ਪਾਸੇ ਤੇ ਇਸੇ ਤਰੀਕੇ ਨਾਲ ਆਪਣਾ ਜਿਹੜਾ ਚਾਕ ਵਾਲੀ ਸਾਈਡ ਆ, ਸਿਲਾਈ ਸਾਈਡ ਸਿਲਾਈ ਆ, ਉਹਨੂੰ ਇਸ ਤਰ੍ਹਾਂ ਖੋਲ੍ਹ ਲੈਣਾ ਹੈਗਾ। ਜਿਹੜੀ ਇੱਧਰਲੀ ਸਾਈਡ ਆ ਉਹਦੇ ਤੇ ਆਪਾਂ ਇਸ ਤਰੀਕੇ ਨਾਲ ਕਰਕੇ ਰੱਖਣਾ ਹੈਗਾ ਤੇ ਆਹ ਸਿਲਾਈ ਤੋਂ ਇੰਨਾ ਕੁ ਉੱਪਰ ਇੱਥੇ ਆਪਾਂ ਸਿਲਾਈ ਲਾਵਾਂਗੇ। ਹੁਣ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਹੁਣ ਆਪਾਂ ਦੂਜੇ ਪਾਸੇ ਵਾਲੀ ਜਿਹੜੀ ਇੱਧਰਲੀ ਸਾਈਡ ਤੇ ਤਾਂ ਲੱਗ ਗਈ ਸਿਲਾਈ, ਹੁਣ ਆਪਾਂ ਇੱਧਰਲੀ ਸਾਈਡ ਤੇ ਸਿਲਾਈ ਲਾਵਾਂਗੇ। ਇਹਨੂੰ ਆਪਾਂ ਸਿੱਧਾ ਕਰ ਲੈਣਾ ਬਿਲਕੁਲ, ਸਿਲਾਈ ਲਾਵਾਂਗੇ। ਆਪਣੇ ਚਾਕਾਂ ਕੋਲੋਂ ਸੂਟ ਫਟਦਾ ਨਹੀਂ ਹੈਗਾ ਫਿਰ। ਹਾਂਜੀ, ਇਸ ਤਰ੍ਹਾਂ ਜਿਹੜੀ ਆਪਣੀ ਸਿਲਾਈ ਲੱਗੀ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਇੱਥੋਂ ਆਏ। ਤੇ ਆਹ ਦੇਖੋ, ਇੱਧਰ ਆਪਣੀ ਕੋਈ ਸਿਲਾਈ ਨਹੀਂ ਆਈ ਹੈਗੀ। ਇੱਧਰਲੀ ਸਾਈਡ ਤੋਂ ਕੁਛ ਵੀ ਨਹੀਂ ਪਤਾ ਚੱਲਦਾ ਵੀ ਕਿੱਥੇ ਸਿਲਾਈ ਲੱਗੀ ਹੋਈ ਆ। ਇੱਧਰਲੀ ਸਾਈਡ ਤੋਂ ਬਿਲਕੁਲ ਨਾਰਮਲ ਆ, ਇੱਧਰਲੀ ਸਾਈਡ ਤੇ ਆਪਾਂ ਪੱਕਾ ਕਰਤਾ। ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਲਾਂਗੇ, ਇਸ ਤਰ੍ਹਾਂ ਦੀ ਇਹਦੀ ਫਿਨਿਸ਼ਿੰਗ ਆਊਗੀ। ਹੁਣ ਤੁਹਾਨੂੰ ਆਪਾਂ ਚਾਕ ਪੂਰੇ ਫੋਲਡ ਕਰਕੇ ਦਿਖਾਉਣੀ ਆ।
ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀ ਆਪਣੀ ਸਾਈਡ ਸਿਲਾਈ ਸੀਗੀ ਉਹਨੂੰ ਪੱਕਾ ਕਰ ਲਿਆ। ਇਸ ਤਰ੍ਹਾਂ ਲਗਾਉਣੀ ਆਪਾਂ ਸਾਈਡ ਸਿਲਾਈ, ਉਹਦੀ ਨੀਚੇ ਤੋਂ ਫਿਨਿਸ਼ਿੰਗ ਇਸ ਤਰ੍ਹਾਂ ਦੀ ਆਊਗੀ ਤੇ ਅੰਦਰਲੇ ਪਾਸੇ ਤੋਂ ਇਸ ਤਰ੍ਹਾਂ ਦੀ। ਆਹ ਆਪਾਂ ਸਿਲਾਈ ਉਧੇੜ ਦੇਣੀ ਹੈ, ਆਪਣੀ ਤਰਪਾਈ ਵਾਸਤੇ ਲੱਗੀ ਹੋਈ ਆ, ਤੇ ਬਾਹਰਲੇ ਪਾਸੇ ਉਹਦੀ ਕੋਈ ਸਿਲਾਈ ਨਹੀਂ ਦਿਸਦੀ ਹੈਗੀ। ਆਹ ਵੀ ਆਪਣੀ ਤਰਪਾਈ ਵਾਸਤੇ ਲਾਈ ਹੋਈ ਆ ਤੇ ਅੰਦਰਲੀ ਸਾਈਡ ਤੋਂ ਇਸ ਤਰ੍ਹਾਂ ਇਹ ਆਪਣਾ ਚਾਕ ਜਿਹੜਾ ਪੱਕਾ ਫੋਲਡ ਹੋ ਗਿਆ, ਮਤਲਬ ਇਹ ਹੁਣ ਆਪਣਾ ਉੱਧੜਦਾ ਨਹੀਂ ਹੈਗਾ ਕਿਸੇ ਵੀ ਪਾਸੇ ਤੋਂ, ਨਾ ਹੀ ਇਹ ਫਟੇ। ਇਸ ਤਰੀਕੇ ਨਾਲ ਆਪਾਂ ਚਾਕ ਨੂੰ ਫੋਲਡ ਕਰ ਸਕਦੇ ਆਂਗੇ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।